ਗੁੱਡ ਮਾਰਨਿੰਗ ਸਟੂਡੈਂਟ। ਬੇਟਾ ਜੀ, ਅੱਜ ਅਸੀਂ ਕਰਾਂਗੇ ਸਾਂਝ ਇਕਾਂਗੀ ਦੀ ਬੈਕ ਐਕਸਰਸਾਈਜ਼, ਜਿਹਦੇ ਵਿੱਚ ਸਾਡੇ ਵਸਤੂਨਿਸ਼ਟ ਕੁਐਸਚਨ ਹੋਣਗੇ, ਛੋਟੇ ਕੁਐਸਚਨ ਹੋਣਗੇ ਤੇ ਲੌਂਗ ਕੁਐਸਚਨ ਵੀ ਹੋਣਗੇ, ਠੀਕ ਹੈ। ਤੇ ਫਰਸਟ ਵਿੱਚ ਹੈਗਾ ਵਸਤੂਨਿਸ਼ਟ ਪ੍ਰਸ਼ਨ ਔਰ ਛੋਟੇ ਉੱਤਰਾਂ ਵਾਲੇ ਪ੍ਰਸ਼ਨ, ਠੀਕ ਹੈ। ਫਰਸਟ ਕੁਐਸਚਨ ਹੈ, ਸਾਈਕਲ ਤੇ ਸਵਾਰ ਹੋਣ ਤੋਂ ਪਹਿਲਾਂ ਕਹਾਣੀ ਦੇ ਕਿਹੜੇ ਪਾਤਰ ਨੇ ਪੈਡਲ ਤੇ ਪੈਰ ਰੱਖ ਕੇ ਸਾਈਕਲ ਨੂੰ ਕਾਫੀ ਚਿਰ ਤੱਕ ਰੇੜਿਆ? ਸਾਡਾ ਆਨਸਰ ਹੈ ਪ੍ਰੋਫੈਸਰ ਐਮ ਐਲ ਮਲਹੋਤਰਾ ਨੇ। ਸੈਕਿੰਡ ਕੁਐਸਚਨ ਹੈ, ਪ੍ਰੋਫੈਸਰ ਸਾਈਕਲ ਚਲਾਉਣ ਦੀ ਆਪਣੇ ਜੀਵਨ ਦੀਆਂ ਮੁਸ਼ਕਲਾਂ ਅਤੇ ਮੁਸ਼ੱਕਤਾਂ ਨਾਲ ਸਮਾਨਤਾ ਮਹਿਸੂਸ ਕਰਦਾ ਹੈ। ਇਹ ਚੀਜ਼ ਸਹੀ ਹੈ ਕਿ ਜਾਂ ਗਲਤ ਹੈ? ਇਹ ਹੈਗਾ ਸਹੀ। ਤੇ ਬੇਟਾ, ਇਹੀ ਕੁਐਸਚਨ ਤੁਹਾਨੂੰ ਛੋਟੇ ਕੁਐਸਚਨ ਆਨਸਰ ਵਿੱਚ ਵੀ ਆ ਸਕਦਾ ਹੈ, ਜਿਹਦਾ ਆਨਸਰ ਮੈਂ ਨਾਲ ਹੀ ਲਿਖ ਦਿੱਤਾ ਹੈ। ਜਿਸ ਤਰ੍ਹਾਂ ਤੁਹਾਨੂੰ ਕੁਐਸਚਨ ਆਏਗਾ, ਪ੍ਰੋਫੈਸਰ ਸਾਈਕਲ ਚਲਾਉਣ ਦੀ ਆਪਣੇ ਜੀਵਨ ਦੀਆਂ ਮੁਸ਼ਕਲਾਂ ਅਤੇ ਮੁਸ਼ੱਕਤਾਂ ਵਿੱਚ ਸਮਾਨਤਾ ਕਿਵੇਂ ਮਹਿਸੂਸ ਕਰਦਾ ਹੈ? ਠੀਕ ਹੈ, ਸਾਡਾ ਆਨਸਰ ਕੀ ਹੋਏਗਾ? ਜਦੋਂ ਪ੍ਰੋਫੈਸਰ ਆਪਣੇ ਕਾਲਜ ਤੋਂ ਨਿਕਲਦਾ ਹੈ ਤਾਂ ਉਹ ਕੁਝ ਸੋਚਦਾ ਹੋਇਆ ਉਸ ਪੱਕੀ ਸੜਕ ਵੱਲ ਸਾਈਕਲ ਲੈ ਜਾਂਦਾ ਹੈ, ਜਿਸ ਦਾ ਕੁਝ ਹਿੱਸਾ ਕੱਚਾ, ਰੋੜਿਆਂ ਭਰਿਆ ਤੇ ਉੱਚਾ ਨੀਵਾਂ ਸੀ। ਉਹ ਬੜੀ ਮੁਸ਼ਕਲ ਨਾਲ ਸਾਈਕਲ ਨੂੰ ਸੱਜੇ ਖੱਬੇ ਡੋਲਦਾ ਅਤੇ ਵੱਲ ਖਾਂਦਾ ਹੌਲੀ-ਹੌਲੀ ਚਲਾ ਕੇ ਅੱਗੇ ਵਧ ਰਿਹਾ ਸੀ। ਉਹ ਮਹਿਸੂਸ ਕਰਦਾ ਹੈ ਕਿ ਮਨੁੱਖੀ ਜੀਵਨ ਵੀ ਇਸੇ ਤਰ੍ਹਾਂ ਖੁਸ਼ੀ ਗਮੀ, ਮੁਸ਼ਕਲਾਂ ਨਾਲ ਖਹਿੰਦਾ ਅਤੇ ਡਿੱਕੇ ਡੋਲੇ ਖਾਂਦਾ ਅੱਗੇ ਵੱਧਦਾ ਹੈ। ਠੀਕ ਹੈ ਬੇਟਾ ਜੀ। ਨੈਕਸਟ ਕੁਐਸਚਨ ਹੈ, ਪ੍ਰੋਫੈਸਰ ਨੂੰ ਸਾਈਕਲ ਚਲਾਉਂਦਿਆਂ ਆਪਣੇ ਬਚਪਨ ਵਿੱਚ ਪੜ੍ਹੀ ਕਵਿਤਾ ਦਾ ਚੇਤਾ ਆਇਆ। ਇਹ ਸਹੀ ਹੈ ਕਿ ਗਲਤ ਹੈ? ਹਾਂਜੀ, ਸਹੀ ਹੈ। ਹੁਣ ਤੁਹਾਨੂੰ ਕੁਐਸਚਨ ਇੱਕ ਹੋਰ ਆ ਸਕਦਾ ਹੈ ਕਿ ਪ੍ਰੋਫੈਸਰ ਨੂੰ ਸਾਈਕਲ ਚਲਾਉਂਦਿਆਂ ਆਪਣੇ ਬਚਪਨ ਵਿੱਚ ਪੜ੍ਹੀ ਕਿਹੜੀ ਕਵਿਤਾ ਦਾ ਚੇਤਾ ਆਉਂਦਾ ਹੈ? ਤੁਹਾਡਾ ਆਨਸਰ ਕੀ ਹੋਏਗਾ? ਸਾਈਕਲ ਤੇ ਪਹਾੜੀ ਉੱਤੋਂ ਥੱਲੇ ਉਤਰਦਿਆਂ। ਠੀਕ ਹੈ ਜੀ। ਨੈਕਸਟ ਕੁਐਸਚਨ ਹੈ, ਭਾਰਤ ਸਾਈਕਲ ਦੇ ਯੁੱਗ ਵਿੱਚ ਨਹੀਂ ਪਹੁੰਚਿਆ ਤੇ ਸਾਈਕਲ ਗਰੀਬਾਂ ਦੀ ਸਵਾਰੀ ਹੈ। ਪ੍ਰੋਫੈਸਰ ਦੇ ਮਨ ਵਿੱਚ ਇਹ ਵਿਚਾਰ ਕਿਉਂ ਆਉਂਦੇ ਹਨ? ਸਾਡਾ ਆਨਸਰ ਹੈ, ਇਹ ਵਿਚਾਰ ਪ੍ਰੋਫੈਸਰ ਦੇ ਮਨ ਵਿੱਚ ਉਸ ਸਮੇਂ ਆਉਂਦਾ ਹੈ ਜਦੋਂ ਉਹ ਆਪਣੇ ਮਨ ਵਿੱਚ ਸਾਈਕਲ ਦੀ ਬਣਤਰ ਬਾਰੇ ਸੋਚਦਾ ਹੈ ਕਿ ਇਹ ਦੋ ਪਹੀਆਂ ਵਾਲਾ ਸਾਈਕਲ ਸਵਾਰੀ ਦਾ ਤੇਜ਼ ਸਾਧਨ ਹੈ, ਅਤੇ ਨਾਲ ਹੀ ਉਸ ਨੂੰ ਇੱਕ ਭਾਰਤੀ ਲੀਡਰ ਦਾ ਬਿਆਨ ਯਾਦ ਆਉਂਦਾ ਹੈ। ਬਿਆਨ ਵੀ ਕਹਿ ਸਕਦੇ ਹੋ ਤੇ ਭਾਸ਼ਣ ਵੀ ਕਹਿ ਸਕਦੇ ਹੋ, ਠੀਕ ਹੈ। ਬਿਆਨ ਯਾਦ ਆਉਂਦਾ ਹੈ ਜਿਸ ਵਿੱਚ ਉਸਨੇ ਕਿਹਾ ਸੀ ਕਿ ਜਿੱਥੇ ਦੂਜੇ ਦੇਸ਼ਾਂ ਵਿੱਚ ਸਪੂਤਨਿਕਾ, ਸਪੂਤਨਿਕਾ ਦਾ ਮਤਲਬ ਹੁੰਦਾ ਉਪਗ੍ਰਹਿ, ਹਵਾਈ ਜਹਾਜ਼ਾਂ ਤੇ ਕਾਰਾਂ ਦਾ ਯੁੱਗ ਆ ਗਿਆ ਹੈ, ਉੱਥੇ ਭਾਰਤ ਅਜੇ ਸਾਈਕਲਾਂ ਤੱਕ ਹੀ ਪਹੁੰਚਿਆ ਹੈ। ਫਿਰ ਲੇਖਕ ਸੋਚਦਾ ਹੈ ਕਿ ਸਾਈਕਲ ਨੂੰ ਗਰੀਬ ਦੀ ਸਵਾਰੀ ਕਹਿਣਾ ਵੀ ਗਲਤ ਹੈ, ਕਿਉਂਕਿ ਭਾਰਤ ਵਿੱਚ ਸਾਈਕਲ ਵੀ ਕੁਝ ਗਿਣੇ ਚੁਣੇ ਲੋਕਾਂ ਕੋਲ ਹੀ ਹੈ।
ਉਸ ਨੂੰ ਜਾਪਦਾ ਹੈ ਕਿ ਸਾਈਕਲ ਭਾਰਤ ਵਿੱਚ ਸੱਚਮੁੱਚ ਹੀ ਗਰੀਬਾਂ ਦੀ ਸਵਾਰੀ ਹੈ ਤੇ ਇਹ ਉਹਨਾਂ ਦੀ ਗਰੀਬੀ ਦਾ ਸੂਚਕ ਹੈ। ਨੈਕਸਟ ਕੁਐਸਚਨ ਹੈ, ਪ੍ਰੋਫੈਸਰ ਬੁੱਢੀ ਮਾਈ ਨੂੰ ਪੈਸੇ ਨਾ ਦੇ ਸਕਣ ਦੇ ਕਿਹੜੇ-ਕਿਹੜੇ ਕਾਰਨ ਸੋਚਦਾ ਹੈ? ਸਾਡਾ ਆਨਸਰ ਹੈ, ਉਹ ਬੁੱਢੀ ਮਾਈ ਨੂੰ ਪੈਸੇ ਨਾ ਦੇ ਸਕਣ ਦੇ ਕਈ ਕਾਰਨ ਸੋਚਦਾ ਹੈ। ਸਭ ਤੋਂ ਪਹਿਲਾਂ ਉਹ ਸੋਚਦਾ ਹੈ ਕਿ ਮਹੀਨੇ ਦੇ ਆਖਰੀ ਦਿਨ ਹੋਣ ਕਾਰਨ ਉਸ ਦੀ ਜੇਬ ਵਿੱਚ ਸਿਰਫ ਤੀਹ ਪੈਸੇ ਹੀ ਹਨ। ਦੂਜਾ ਕਾਰਨ ਉਹ ਸੋਚਦਾ ਹੈ ਕਿ ਉਸ ਦਾ ਪੁੱਤਰ ਦਿਨੇਸ਼ ਰਸ ਖਾਣ ਦੀ ਮੰਗ ਕਰ ਰਿਹਾ ਹੈ, ਜੋ ਸਿਰਫ ਤਿੰਨ ਪੈਸਿਆਂ ਦਾ ਆਉਂਦਾ ਹੈ, ਤੇ ਉਸ ਨੂੰ ਇਸ ਗੱਲ ਦਾ ਵੀ ਦੁੱਖ ਸੀ ਕਿ ਉਹ ਆਪਣੇ ਬੱਚੇ ਦੀ ਖੁਸ਼ੀ ਲਈ ਇੰਨੇ ਪੈਸੇ ਵੀ ਨਹੀਂ ਸੀ ਖਰਚ ਸਕਿਆ। ਤੀਜਾ, ਉਹ ਧੋਬੀ ਦੇ ਪੈਸੇ ਦੇਣ ਬਾਰੇ ਵੀ ਸੋਚਦਾ ਹੈ। ਚੌਥਾ, ਉਸਦੇ ਹਉਮੈ, ਮਤਲਬ ਹਉਮੈ ਕੀ ਹੁੰਦਾ ਕਿ ਸੈਲਫ ਰਿਸਪੈਕਟ, ਆਪਣੀ ਅੰਤਰਾਤਮਾ ਉਹਦੀ ਇਹ ਚੀਜ਼ ਨੂੰ ਅਲਾਓ ਨਹੀਂ ਕਰਦੀ ਕਿ ਉਹ ਕਿਸੇ ਅੱਗੇ ਹੱਥ ਫੈਲਾਏ, ਠੀਕ ਹੈ। ਉਸਦੇ ਹਉਮੈ ਨੇ ਉਸ ਨੂੰ ਕਿਸੇ ਕੋਲੋਂ ਪੈਸੇ ਮੰਗ ਕੇ ਬੁੱਢੀ ਮਾਈ ਦੀ ਲੋੜ ਪੂਰਾ ਕਰਨ ਤੋਂ ਰੋਕਿਆ, ਠੀਕ ਹੈ ਬੇਟਾ ਜੀ। ਨੈਕਸਟ ਕੁਐਸਚਨ ਹੈ, ਪ੍ਰੋਫੈਸਰ ਲਾਲ ਚੀਰੇ ਵਾਲੇ ਸਾਈਕਲ ਸਵਾਰ ਬਾਰੇ ਕੀ ਕੀ ਸੋਚਦਾ ਹੈ? ਸਾਡਾ ਆਨਸਰ ਹੈ, ਪ੍ਰੋਫੈਸਰ ਨੂੰ ਲਾਲ ਚੀਰੇ ਵਾਲਾ ਸਾਈਕਲ ਸਵਾਰ ਬਹੁਤ ਹੀ ਭਾਜੜ, ਭਾਜੜ ਮਤਲਬ ਜਲਦਬਾਜ਼ੀ ਵਿੱਚ ਲੱਗਦਾ ਹੈ। ਉਸ ਨੇ ਵੇਖਿਆ ਕਿ ਉਸਨੇ ਬੁੱਢੀ ਮਾਈ ਨਾਲ ਗੱਲ ਤਾਂ ਜ਼ਰੂਰ ਕੀਤੀ ਸੀ, ਪਰ ਉਹ ਉਸ ਦੀ ਸਹਾਇਤਾ ਕੀਤੇ ਬਿਨਾਂ ਹੀ ਅੱਗੇ ਲੰਘ ਗਿਆ, ਜਿਸ ਕਰਕੇ ਉਹ ਉਸ ਨੂੰ ਪੱਥਰ ਦਿਲ ਇਨਸਾਨ ਸਮਝਦਾ ਹੈ। ਕਹਾਣੀ ਦੇ ਅੰਤ ਵਿੱਚ ਲਾਲ ਚੀਰੇ ਵਾਲਾ ਜਦੋਂ ਸ਼ਹਿਰ ਦਾ ਕੰਮ ਖਤਮ ਕਰਕੇ ਬੁੱਢੀ ਮਾਈ ਦੀ ਮਦਦ ਕਰਨ ਆ ਜਾਂਦਾ ਹੈ, ਤਾਂ ਉਹ ਵੀ ਉਸ ਨੂੰ ਆਪਣੇ ਵਾਂਗ ਹੀ ਦੂਜਿਆਂ ਦੀ ਸਹਾਇਤਾ ਕਰਨ ਵਾਲਾ ਸੰਵੇਦਨਸ਼ੀਲ ਵਿਅਕਤੀ ਲੱਗਦਾ ਹੈ। ਸੰਵੇਦਨਸ਼ੀਲ ਮਤਲਬ ਕਿਸੇ ਦਾ ਕਿਸੇ ਦੂਜੇ ਦਾ ਦੁੱਖ ਵੇਖ ਕੇ ਬਹੁਤ ਜਲਦੀ ਪਿਘਲਣ ਵਾਲਾ ਤੇ ਉਹਦੀ ਹੈਲਪ ਕਰਨ ਵਾਲਾ, ਠੀਕ ਹੈ। ਨੈਕਸਟ ਕੁਐਸਚਨ ਹੈ, ਇਸ ਕਹਾਣੀ ਵਿੱਚ ਕਿਹੜੀ ਸਾਂਝ ਦਾ ਜ਼ਿਕਰ ਆਇਆ ਹੈ? ਸਾਡਾ ਆਨਸਰ ਹੈ, ਇਸ ਕਹਾਣੀ ਵਿੱਚ ਮਨੁੱਖ ਦੇ ਅੰਦਰ ਦੁਖੀ ਤੇ ਮੁਹਤਾਜ ਲੋਕਾਂ ਦੀ ਸੰਵੇਦਨਸ਼ੀਲਤਾ ਤੇ ਹਮਦਰਦੀ ਦੀ ਸਾਂਝ ਦਾ ਜ਼ਿਕਰ ਆਇਆ ਹੈ। ਨੈਕਸਟ ਕੁਐਸਚਨ ਹੈ, ਸਾਂਝ ਕਹਾਣੀ ਵਿੱਚ ਆਏ ਮੁੱਖ ਪਾਤਰ ਪ੍ਰੋਫੈਸਰ, ਲਾਲ ਚੀਰੇ ਵਾਲਾ ਸਾਈਕਲ ਸਵਾਰ ਅਤੇ ਬੁੱਢੀ ਮਾਈ ਹਨ। ਇਹ ਕਥਨ ਸਹੀ ਹੈ ਕਿ ਗਲਤ? ਹਾਂਜੀ, ਇਹ ਹੈਗਾ ਸਹੀ।
ਨੈਕਸਟ ਕੁਐਸਚਨ ਬਣਦਾ ਹੈ ਕਹਾਣੀ ਦਾ ਸਾਰ, ਜਿਹੜਾ ਕਿ ਅਸੀਂ ਪਹਿਲੀ ਵੀਡੀਓ 'ਚ ਕਰ ਲਿਆ। ਓਕੇ, ਹੁਣ ਸਾਡਾ ਥਰਡ ਕੁਐਸਚਨ ਬਣਦਾ ਹੈ ਕਿ ਪਾਤਰ ਚਿੱਤਰਣ ਕਰਨੇ ਨੇ ਪ੍ਰੋਫੈਸਰ ਦਾ, ਸਾਈਕਲ ਸਵਾਰ, ਲਾਲ ਚੀਰੇ ਵਾਲਾ ਔਰ ਬੁੱਢੀ ਮਾਈ ਦਾ। ਸਭ ਤੋਂ ਪਹਿਲਾਂ ਹੀ ਕਰਾਂਗੇ ਪ੍ਰੋਫੈਸਰ ਦਾ ਕਰੈਕਟਰ ਸਕੈਚ, ਠੀਕ ਹੈ। ਕਹਿੰਦੇ ਕਿ ਪ੍ਰੋਫੈਸਰ ਸਾਂਝ ਕਹਾਣੀ ਦਾ ਮੁੱਖ ਪਾਤਰ ਹੈ। ਉਹ ਪੜ੍ਹਿਆ ਲਿਖਿਆ ਹੈ। ਉਸ ਨੂੰ ਬੁੱਢੇ ਬਾਰੇ ਨੌਕਰੀ ਮਿਲੀ ਸੀ, ਜਿਸ ਕਾਰਨ ਉਹ ਮੁੱਢਲੀ ਤਨਖਾਹ ਉੱਤੇ ਹੀ ਗੁਜ਼ਾਰਾ ਕਰ ਰਿਹਾ ਸੀ। ਭਾਵੇਂ ਉਸ ਦੇ ਘਰ ਵਿੱਚ ਗਰੀਬੀ ਸੀ, ਪਰ ਉਸ ਦੀ ਚਿੱਟੀ ਪਤਲੂਨ ਅਤੇ ਬੁਸ਼ਟ ਵਿੱਚ ਉਸ ਦੀ ਗਰੀਬੀ ਲੁਕ ਗਈ ਸੀ। ਕਹਿਣ ਦਾ ਮਤਲਬ ਕਿ ਉਹ ਪ੍ਰੋਫੈਸਰ ਹੀ ਤੇ ਕੱਪੜੇ ਵਧੀਆ ਪਾਉਂਦਾ ਹੈ। ਪਤਲੂਨ ਮਤਲਬ ਪੈਂਟ, ਬੁਸ਼ਟ ਮਤਲਬ ਸ਼ਰਟ, ਠੀਕ ਹੈ। ਉਸ ਦੇ ਕੱਪੜਿਆਂ ਨੂੰ ਵੇਖ ਕੇ ਲੋਕਾਂ ਨੂੰ ਉਸ ਦੀ ਗਰੀਬੀ ਨਜ਼ਰ ਨਹੀਂ ਸੀ ਆਉਂਦੀ। ਜਦੋਂ ਉਹ ਸੋਚਦਾ ਹੈ ਕਿ ਸਾਈਕਲ ਨੂੰ ਗਰੀਬ ਦੀ ਸਵਾਰੀ ਕਿਹਾ ਜਾਂਦਾ ਹੈ, ਤਾਂ ਉਸ ਨੂੰ ਆਪਣਾ ਆਪ ਗਰੀਬ ਮਹਿਸੂਸ ਹੁੰਦਾ ਸੀ, ਜਿਸ ਕਾਰਨ ਉਸ ਵਿੱਚ ਹੀਨਤਾ ਦੇ ਭਾਵ ਪੈਦਾ ਹੁੰਦੇ ਹਨ। ਗਰੀਬੀ ਕਾਰਨ ਹੀ ਮਹੀਨੇ ਦੇ ਅੰਤ ਵਿੱਚ ਉਸ ਦੀ ਜੇਬ ਵਿੱਚ ਸਿਰਫ ਤੀਹ ਪੈਸੇ ਹੀ ਰਹਿ ਜਾਂਦੇ ਹਨ, ਜਿਨ੍ਹਾਂ ਨਾਲ ਉਹ ਨਾ ਤਾਂ ਆਪਣੇ ਬੱਚੇ ਨੂੰ ਖਾਣ ਲਈ ਰਸ ਲੈ ਕੇ ਦੇ ਸਕਦਾ ਹੈ, ਨਾ ਹੀ ਉਹ ਧੋਬੀ ਦੇ ਪੈਸੇ ਦੇ ਸਕਦਾ ਹੈ ਤੇ ਨਾ ਹੀ ਉਹ ਬੁੱਢੀ ਮਾਈ ਦੀ ਮਦਦ ਕਰ ਸਕਦਾ ਸੀ, ਜੋ ਕਿ ਬਹੁਤ ਮੁਹਤਾਜ ਸੀ। ਮੁਹਤਾਜ ਮਤਲਬ ਬਹੁਤ ਹੈਲਪਲੈਸ, ਠੀਕ ਹੈ। ਉਹ ਹਰ ਹਾਲਤ ਵਿੱਚ ਬੁੱਢੀ ਮਾਈ ਦੀ ਮਦਦ ਕਰਨਾ ਚਾਹੁੰਦਾ ਸੀ, ਪਰ ਉਸਦਾ ਹਉਮੈ ਕਿਸੇ ਹੋਰ ਕੋਲੋਂ ਪੈਸੇ ਮੰਗ ਕੇ ਉਸਦੀ ਮਦਦ ਕਰਨ ਦੀ ਇਜਾਜ਼ਤ ਨਹੀਂ ਸੀ ਦੇ ਰਿਹਾ। ਉਹ ਨੇਕੀ ਤੇ ਮਜਬੂਰੀ ਦੀ ਦੁਵਿਧਾ ਵਿੱਚ ਫਸ ਜਾਂਦਾ ਹੈ, ਜਿਸ ਕਾਰਨ ਉਹ ਬੁੱਢੀ ਮਾਈ ਦੀ ਮਦਦ ਕਰਨ ਵਿੱਚ ਹਾਰ ਜਾਂਦਾ ਹੈ। ਉਂਝ ਉਹ ਬਹੁਤ ਸੰਵੇਦਨਸ਼ੀਲ ਵਿਅਕਤੀ ਹੈ, ਬੜਾ ਸੌਫਟ ਹਾਰਟ ਪਰਸਨ ਹੈ, ਠੀਕ ਹੈ। ਜਿੱਥੇ ਉਸ ਨੂੰ ਬੁੱਢੀ ਮਾਈ ਦੇ ਸਰੀਰ ਤੇ ਕੱਪੜਿਆਂ ਤੋਂ ਕਰੀਝ ਆਉਂਦੀ ਹੈ, ਉੱਥੇ ਹੀ ਉਸ ਦੀ ਇਨਸਾਨੀਅਤ ਤੇ ਅੰਤਰ ਆਤਮਾ, ਅੰਤਰ ਆਤਮਾ ਮਤਲਬ ਜਿਹੜੀ ਉਹਦੇ ਅੰਦਰ ਦੀ ਆਵਾਜ਼ ਹੈ, ਉਸ ਤੋਂ ਉਸ ਦੀ ਮਦਦ ਕਰਵਾਉਂਦੀ ਹੈ। ਭਾਵੇਂ ਉਹ ਬੁਢਾਪੇ ਵਿੱਚ ਦਾਖਲ ਹੋ ਰਿਹਾ ਸੀ, ਪਰ ਸਰੀਰੋਂ ਤਗੜਾ ਸੀ। ਜਦੋਂ ਉਹ ਲਾਲ ਚੀਰੇ ਵਾਲੇ ਨੂੰ ਬੁੱਢੀ ਦੀ ਮਦਦ ਨਾ ਕਰਦੇ ਹੋਏ ਦੇਖਦਾ ਹੈ, ਤਾਂ ਉਹ ਉਸ ਨੂੰ ਪੱਥਰ ਦਿਲ ਸਮਝਦਾ ਹੈ। ਪਰ ਕਹਾਣੀ ਦੇ ਅੰਤ ਵਿੱਚ ਜਦੋਂ ਉਹੀ ਲਾਲ ਚੀਰੇ ਵਾਲਾ ਸ਼ਹਿਰੋਂ ਛੇਤੀ ਪਰਤ ਕੇ ਬੁੱਢੀ ਮਾਈ ਨੂੰ ਆਪਣੇ ਸਾਈਕਲ ਉੱਤੇ ਬੈਠਣ ਲਈ ਕਹਿੰਦਾ ਹੈ, ਤਾਂ ਉਹ ਉਸ ਨੂੰ ਆਪਣੇ ਵਾਂਗ ਹੀ ਸੰਵੇਦਨਸ਼ੀਲ ਅਤੇ ਮਨੁੱਖੀ ਦਰਦ ਨਾਲ ਭਰਪੂਰ ਲੱਗਦਾ ਹੈ। ਹਾਂਜੀ, ਹੁਣ ਹੈਗਾ ਲਾਲ ਚੀਰੇ ਵਾਲਾ ਸਾਈਕਲ ਸਵਾਰ।
ਲਾਲ ਚੀਰੇ ਵਾਲਾ ਸਾਈਕਲ ਸਵਾਰ ਸਾਂਝ ਕਹਾਣੀ ਦਾ ਇੱਕ ਮਹੱਤਵਪੂਰਨ ਪਾਤਰ ਹੈ। ਉਹ ਖੜ-ਖੜ ਕਰਦੇ ਸਾਈਕਲ ਉੱਤੇ ਸਵਾਰ ਹੋ ਕੇ ਬੜੀ ਭਾਜੜ ਵਿੱਚ ਸ਼ਹਿਰ ਜਾ ਰਿਹਾ ਸੀ। ਪ੍ਰੋਫੈਸਰ ਜਦੋਂ ਉਸ ਨੂੰ ਬੁੱਢੀ ਨਾਲ ਗੱਲ ਕਰਕੇ ਅੱਗੇ ਲੰਘ ਗਿਆ ਦੇਖਦਾ ਹੈ, ਤਾਂ ਉਹ ਉਸ ਨੂੰ ਇੱਕ ਪੱਥਰ ਦਿਲ ਇਨਸਾਨ ਜਾਪਦਾ ਹੈ। ਪਰ ਜਦੋਂ ਉਹ ਸ਼ਹਿਰੋਂ ਵਾਪਸ ਆ ਕੇ ਬੁੱਢੀ ਮਾਈ ਦੀ ਮਦਦ ਕਰਦਾ ਹੈ, ਤਾਂ ਉਹ ਉਸ ਨੂੰ ਆਪਣੇ ਵਾਂਗ ਹੀ ਸੰਵੇਦਨਸ਼ੀਲ ਅਤੇ ਮਨੁੱਖੀ ਹਮਦਰਦੀ ਨਾਲ ਭਰਪੂਰ ਵਿਅਕਤੀ ਲੱਗਦਾ ਹੈ। ਹੁਣ ਹੈਗਾ ਬੁੱਢੀ ਮਾਈ ਦਾ ਕਰੈਕਟਰ, ਬੁੱਢੀ ਮਾਈ ਦਾ ਸੁਭਾਅ। ਬੁੱਢੀ ਮਾਈ ਸਾਂਝ ਕਹਾਣੀ ਦੀ ਮਹੱਤਵਪੂਰਨ ਪਾਤਰ ਹੈ। ਉਹ ਬਹੁਤ ਹੀ ਬੁੱਢੀ, ਸਰੀਰ ਤੋਂ ਸੁੱਕੀ ਹੋਈ ਅਤੇ ਨਜ਼ਰੋਂ ਕਮਜ਼ੋਰ ਸੀ। ਉਹ ਪੈਰਾਂ ਤੋਂ ਨੰਗੀ ਸੀ। ਉਸ ਨੇ ਕਾਲੀ, ਗੰਦੀ ਅਤੇ ਰੰਗ ਬਰੰਗੀਆਂ ਟਾਕੀਆਂ ਵਾਲੀ ਬਹੁਤ ਹੀ ਮੈਲੀ ਸੁੱਥਣ, ਸੁੱਥਣ ਮਤਲਬ ਸਲਵਾਰ, ਪਾਈ ਹੋਈ ਸੀ। ਉਸ ਦੇ ਕੁੜਤੇ ਦਾ ਰੰਗ ਮੈਲ ਕਾਰਨ ਪਛਾਣਿਆ ਨਹੀਂ ਸੀ ਜਾਂਦਾ। ਉਸ ਦੀ ਚੁੰਨੀ ਵੀ ਤੰਦੋ ਤੰਦ ਹੋਈ ਪਈ ਸੀ। ਕਹਿਣ ਦਾ ਮਤਲਬ ਕਿ ਜਿਹੜੀ ਉਹਨੇ ਸਿਰ ਤੇ ਚੁੰਨੀ ਲਈ ਹੋਈ ਸੀ ਨਾ, ਉਹ ਵੀ ਕਾਫੀ ਜ਼ਿਆਦਾ ਫਟੀ ਹੋਈ ਸੀ। ਉਸ ਨੇ ਹੱਥ ਵਿੱਚ ਗੰਦਾ ਜਿਹਾ ਝੋਲਾ ਫੜਿਆ ਹੋਇਆ ਸੀ। ਉਸ ਦੇ ਹੱਥ ਵਿੱਚ ਟੁੱਟੀ ਹੋਈ ਤੂਤ, ਬੇਟਾ ਇਹਦਾ ਤੂਤ ਆਣਾ, ਤੂਤ ਦੀ ਸੋਟੀ ਸੀ। ਉਸ ਦਾ ਗੰਦਾ ਪਸੀਨਾ ਦੇਖ ਕੇ ਪ੍ਰੋਫੈਸਰ ਦਾ ਮਨ ਘਰੀਚ ਗਿਆ। ਉਸ ਦਾ ਕੋਈ ਰਿਸ਼ਤੇਦਾਰ ਅਤੇ ਸਕੇ ਸੰਬੰਧੀ ਨਹੀਂ ਸੀ। ਹੁਣ ਆਹ ਜਿਹੜੇ ਰਿਸ਼ਤੇਦਾਰ ਰਿਸ਼ਤੇਦਾਰ ਜਿਹਦਾ ਮਤਲਬ ਚਾਚੇ ਤਾਏ, ਭੈਣ ਭਰਾ ਨਹੀਂ, ਸਕੇ ਸੰਬੰਧੀ ਤੋਂ ਮਤਲਬ ਆਪਣੇ ਪਰਿਵਾਰ ਦੇ ਮੈਂਬਰ, ਠੀਕ ਹੈ, ਨਹੀਂ ਸੀ। ਉਹ ਜੇਠ ਦੀ ਸੰਗਰਾਂਦ ਦੇ ਦਿਨ ਤੇਰਾਂ ਚੌਦਾਂ ਮੀਲ ਤੁਰ ਕੇ ਗੁਰਦੁਆਰੇ ਗਈ ਸੀ। ਉਹ ਵਾਪਸੀ ਤੇ ਪ੍ਰੋਫੈਸਰ ਤੋਂ ਸਾਈਕਲ ਉੱਤੇ ਚੜ੍ਹ ਕੇ ਸਫ਼ਰ ਮੁਕਾਉਣ ਲਈ ਮਦਦ ਮੰਗਦੀ ਹੈ। ਪ੍ਰੋਫੈਸਰ ਵਾਂਗ ਲਾਲ ਚੀਰੇ ਵਾਲਾ ਵੀ ਉਸਦੀ ਮਦਦ ਕਰਦਾ ਹੈ। ਉਹ ਸਹੇੜੇ ਪਿੰਡ ਵਿੱਚ ਇੱਕ ਝੁੱਗੀ ਵਿੱਚ ਰਹਿੰਦੀ ਸੀ। ਜੇਕਰ ਗਲੀ ਗੁਆਂਢ ਕੁਝ ਦੇਵੇ ਤਾਂ ਉਹ ਖਾ ਲੈਂਦੀ ਸੀ, ਪਰ ਮੰਗਣ ਨਹੀਂ ਸੀ ਜਾਂਦੀ ਤੇ ਭੁੱਖੀ ਰਹਿ ਲੈਂਦੀ ਸੀ। ਨੈਕਸਟ ਕੁਐਸਚਨ ਹੈ, ਸਾਂਝ ਕਹਾਣੀ ਦੀ ਪਿੱਠ ਭੂਮੀ ਵਿੱਚ ਬਣਦੀਆਂ ਪਰਿਸਥਿਤੀਆਂ ਨਾਲੋਂ ਅਜੋਕੀਆਂ ਪਰਿਸਥਿਤੀਆਂ ਕਿਵੇਂ ਭਿੰਨ ਹੈ? ਕਹਿਣ ਦਾ ਮਤਲਬ ਕਿ ਜੋ ਸਾਨੂੰ ਸਾਂਝ ਕਹਾਣੀ ਦੇ ਵਿੱਚ ਜਿਹੋ ਜਿਹੀ ਸਿਚੁਏਸ਼ਨ ਦੱਸੀ ਗਈ ਹੈ, ਅੱਜ ਦੀ ਸਿਚੁਏਸ਼ਨ ਉਹਦੇ ਨਾਲ ਕਿਵੇਂ ਵੱਖਰੀ ਹੈ? ਠੀਕ ਹੈ, ਸਾਡਾ ਆਨਸਰ ਹੈ, ਸਾਂਝ ਕਹਾਣੀ ਦੀ ਪਿੱਠ ਭੂਮੀ ਵਿੱਚ ਬਣਦੀਆਂ ਪਰਿਸਥਿਤੀਆਂ ਨਾਲੋਂ ਅਜੋਕੇ, ਮਤਲਬ ਅੱਜ ਦੀਆਂ ਪਰਿਸਥਿਤੀਆਂ ਦਾ ਸਮੇਂ ਨਾਲ ਫਰਕ ਪੈ ਗਿਆ ਹੈ। ਹੁਣ ਵੀ ਸੜਕਾਂ ਬਹੁਤੀਆਂ ਚੰਗੀਆਂ ਤਾਂ ਨਹੀਂ, ਪਰ ਉਸ ਸਮੇਂ ਨਾਲੋਂ ਕਿਤੇ ਚੰਗੀਆਂ ਹਨ। ਹੁਣ ਤੇਰਾਂ ਚੌਦਾਂ ਮੀਲ ਦਾ ਪੈਦਲ ਸਫ਼ਰ ਕੋਈ ਘੱਟ ਹੀ ਕਰਦਾ ਹੈ। ਬੱਸਾਂ ਦੀ ਆਵਾਜਾਈ ਵਧੇਰੀ ਹੈ ਤੇ ਸਾਈਕਲਾਂ ਦੀ ਥਾਂ ਕਾਰਾਂ, ਮੋਟਰਸਾਈਕਲ ਤੇ ਸਕੂਟਰਾਂ ਨੇ ਲੈ ਲਈ ਹੈ।
ਪਹਿਲੇ ਨਾਲੋਂ ਕੱਪੜੇ ਵੀ ਵੰਨ ਸੁਵੰਨੇ ਆ ਗਏ ਹਨ। ਠੀਕ ਹੈ ਬੇਟਾ, ਮਤਲਬ ਕਹਿਣ ਦਾ ਭਾਵ ਹੈ ਕਿ ਪਹਿਲੇ ਦੇ ਸਮੇਂ ਵਿੱਚ ਤੇ ਅੱਜ ਦੇ ਸਮੇਂ, ਜਦੋਂ ਕਹਾਣੀਕਾਰ ਨੇ ਕਹਾਣੀ ਲਿਖੀ ਸੀ, ਉਸ ਸਮੇਂ ਦੇ ਵਿੱਚ ਕਾਫੀ ਜ਼ਿਆਦਾ ਫਰਕ ਪੈ ਗਿਆ ਸੀ। ਉਹ ਆਪਣੇ ਪਿਛਲੇ ਸਮੇਂ ਦੀ ਗੱਲ ਕਰਦਾ ਹੈ। ਉਹ ਸਮੇਂ ਨਾਲੋਂ ਜੇ ਅੱਜ ਦੇ ਸਮੇਂ ਦੀ ਗੱਲ ਕਰੀਏ ਤੇ ਇਹ ਸਮਾਂ ਬਹੁਤ ਜ਼ਿਆਦਾ ਵਧੀਆ ਹੈ। ਠੀਕ ਹੈ ਬੇਟਾ, ਅਸੀਂ ਦੋਨੋਂ ਜਿਹੜੀਆਂ ਬੁੱਕ ਹੈ ਇੱਕ ਸਾਥ ਹੀ ਲੈ ਕੇ ਚੱਲਾਂਗੇ। ਠੀਕ ਹੈ ਬੇਟਾ ਜੀ, ਨੈਕਸਟ ਵੀਡੀਓ 'ਚ ਮਿਲਦੇ ਹਾਂ। Take care.